ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਬੇਟਾ ਮੈਨੂੰ ਮਿਲਿਆ ਜੋ ਗੰਨੇ ਦੀ ਟਰਾਲੀ ਲੈ ਕੇ ਨਕੀਰੀਆਂ ਜਾ ਰਿਹਾ ਸੀ ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ ਕਹਿੰਦਾ ਜੀ ਪੰਜਾਬ ਪੁਲਿਸ ਦੀ ਬੱਸ ਜਿਹੜੀ ਹੈ ਇੱਕ ਟਰਾਲੀ ਵਿੱਚ ਵੱਜ ਗਈ ਭਾਜੀ ਤੇ ਬਹੁਤ ਨਖਾਨ ਹੋਇਆ ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ ਐਮ ਇਫ ਫੋਨ ਜੋ ਤਾਂ ਇਹ ਜਲਦਤ ਡਿਊਟੀ ਵਾਸਤੇ ਇੱਕ ਅਰਦਾਸ ਤੋਂ ਜਾ ਚੁੱਕਾ ਹਾਂ ਜੀ ਤੇ ਮੈਂ ਫੋਨ ਕੀਤਾ ਮੁੰਚੀ ਨੂੰ ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ ਕਿਨੇ ਲੋਕਾਂ ਦੀ ਮੌਤ ਹੋਈ ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਐਸਆਈ ਆ ਜਿਹੜਾ ਅਸੀਂ ਕੱਢ ਕੇ ਤੇ ਮਕੇਰੀਆਂ ਭੇਜ ਦਿੱਤਾ ਉਹ ਤੇ ਡੈੱਡ ਬੋਡੀ ਦਾ ਹਣੂ ਆਪਾਂ ਨੇ ਪਤਾ ਸਾਰੇ ਬੰਦੇ ਘੱਟੋ ਘਾਟ ਕਈਆਂ ਦਾ ਖਾਫਾ ਲੱਗੀ ਆਈਆਂ ਜਿਹੜਾ ਸਪਤੇ ਪਹਿ ਰੋ ਕੋਈ ਚਾਹਤੇ ਵੀ ਹੈ ਨਾ ਰੋਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਹੈ ਅ ਸਰ ਕਿੱਦਾਂ ਹੋਈ ਇਹ ਦੁਰਘਟਨਾ ਸਰ ਮੈਂ ਐਸਐ ਹੀ ਆ ਪਠਾਨਕੋਟ ਐਸਐ ਕੁਲਵਿੰਦਰ ਸਿੰਘ ਮੇਰਾ ਪਿੰਡ ਨਾਲ ਪੰਡੋਰੀ ਆ ਮੇਰਾ ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਵੇਟਾ ਮੈਨੂੰ ਮਿਲਿਆ ਜੋ ਗੰਨੇ ਦੀ ਟਰਾਲੀ ਲੈ ਕੇ ਨਕੇਰੀਆਂ ਜਾ ਰਿਹਾ ਸੀ ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ ਕਹਿੰਦਾ ਜੀ ਪੰਜਾਬ ਪੁਲਿਸ ਦੀ ਬੱਸ ਜਿਹੜੀ ਆ ਇੱਕ ਟਰਾਲੇ ਵਿੱਚ ਵੱਜ ਗਈ ਭਾਜੀ ਤੇ ਬਹੁਤ ਨੁਕਸਾਨ ਹੋਇਆ ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ ਐਮ ਐਪੋਂਜੋ ਮੈਂ ਉਸੇ ਵੇਲੇ ਮੁੰਡੇ ਆਪਣੇ ਨਾਲ ਦੇ ਲਏ ਤੇ ਇੱਥੇ ਆ ਗਿਆਂ ਮੇਰਾ ਬ੍ਰਦਰ ਤੇ ਹੋਰ ਚਾਚੇ ਦੇ ਬੇਟੇ ਹੋਰ ਜਿਹੜੇ ਉਹ ਮੇਰੇ ਆਣ ਤੋਂ ਪਹਿਲਾਂ-ਪਹਿਲਾਂ ਉਹਨਾਂ ਨੇ ਬੱਸ ਵਿੱਚ ਆਪਣੀ ਕਰ ਰਹੀ ਕੋਸ਼ਿਸ਼ ਉਹਨਾਂ ਨੂੰ ਕੱਟਣ ਦੀ ਤੇ ਉਦੋਂ ਅਸੀਂ ਵੀ ਆ ਗਏ ਅਸੀਂ ਆ ਕੇ ਵੇਖਿਆ ਬੱਸ ਜਿਹੜੀ ਬੁਰੀ ਤਰ੍ਹਾਂ ਫੱਦੀ ਸੀ ਡ੍ਰਾਈਵਰ ਨਾਲ ਵੀ ਕੱਢੀ ਟਰਾਲਾ ਵੀ ਅਸੀਂ ਅੱਗੇ ਪਿੱਛੇ ਕੀਤਾ ਪਰ ਕੋਈ ਬਾਹਰ ਨਹੀਂ ਚੱਲੀ ਮੁਕੇਰੀਆਂ ਥਾਣੇ ਫੇਮਾ ਫੋਨ ਕੀਤਾ ਮੁੰਚੀ ਨੂੰ ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ ਕਿੰਨੇ ਲੋਕਾਂ ਦੀ ਮੌਤ ਹੋਈ ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਐਸਆਈ ਹੈ ਜਿਹੜਾ ਅਸੀਂ ਕੱਢ ਕੇ ਤੇ ਮੁਕੇਰੀਆਂ ਭੇਜ ਦਿੱਤਾ ਉਹ ਤੇ ਡੈੱਡ ਬੋਡੀ ਸੀ ਤੇ ਬਾਕੀ 4-5 ਜਿਹੜੇ ਮੁਲਾਜ਼ਮ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਤੇ ਡਰਾਈਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਫਸਿਆ ਉਹਨੂੰ ਅਸੀਂ ਕੱਢ ਰਹੇ ਹਾਂ ਗੱਲ ਤੱਕ ਹੁਣ ਤੱਕ ਪਤਾ ਲੱਗ ਪਾਇਆ ਕਿ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀਗੀ ਇਹ ਬੱਸ ਜਲੰਧਰ ਪੀਪੀ ਤੋਂ ਡਿਊਟੀ ਜਾ ਰਹੀ ਗਰਦਾਸਪੁਰ ਤੇ ਗਰਦਾਸਪੁਰ ਸ਼ਹਿਰ ਜ਼ਿਲ੍ਹੇ ਦੀ ਵਾਸਤੇ ਸੀ ਜਿਹੜੀ ਮੁਲਾਜ਼ਮ ਲੈ ਕੇ ਆ ਰਹੀ ਸੀ ਗਰਦਾਸਪੁਰ ਜਾ ਰਹੀ ਇੰਨਾ ਪਤਾ ਲੱਗਾ ਕਿਹੜੀ ਜਗ੍ਹਾ ਤੋਂ ਪਾਜੀ ਆ ਰਹੇ ਕਿੱਥੋਂ ਕਿੱਥੇ ਜਾ ਰਹੇ ਸੀ ਦੱਸੋ ਤੁਸੀਂ ਸਾਹੀ ਜਲੰਧਰ ਡਿਊਟੀ ਵਾਸਤੇ ਗਰਦਾਸਪੁਰ ਜਾ ਰਹੇ ਕਿ ਕਿੰਨੇ ਵਜੇ ਦਾ ਟਾਈਮ ਸੀਗਾ ਅਸੀਂ ਬਿਲਕੁਲ 5:00 ਵਜੇ ਚੱਲੇ 5:00 ਵਜੇ ਉੱਥੋਂ ਸਾਡੀ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ 5 ਉੱਥੋਂ ਜਲੰਧਰ ਤੋਂ ਇੱਥੇ ਤੱਕ ਦਾ ਬਹੁਤ ਬਹੁਤ ਘੰਟੇ ਦਾ ਸਫ਼ਰ ਹੈ ਸਾਰਾ ਠੀਕ ਹੈ ਜੀ 6 ਘੰਟੇ 'ਚ ਅਸੀਂ ਇੱਥੇ ਪਹੁੰਚਿਆ 6:10 ਮਿੰਟ ਹੋ ਗਏ ਤੇ ਗੱਡੀ ਤੋਂ ਸਾਨੂੰ தாம் ਪਾਪ ਨਹੀਂ ਪਤਾ ਸਾਰੇ ਬੰਦੇ ਘੱਟੋ ਘਾਟ ਅੱਖਾਂ ਫੁੱਲ ਲੱਗੀਆਂ ਆ ਜਿਦਾ ਸੁੱਤੇ ਪਏ ਸੀ ਤਾਂ ਜਗਦੇ ਵੀ ਹੈ ਨਾ ਰੋਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਆ ਤੇ ਉਹਦੇ ਪਤਾ ਲੱਗਾ ਜਦੋਂ ਦੇਖੀ ਹਾਂ ਆ ਗੱਡੀ ਕਿ ਕਿੰਨਾ ਕਿਨਕ ਨੁਕਸਾਨ ਹੈ ਨਕਸਾਨ ਪਾੜ ਸਾਰੇ ਸੇ ਤੋਂ ਡੱਟ ਵੀ ਹੋ ਗਏ ਆ ਇੱਕ ਦੂਜਾ ਤੇ ਬਾਕੀ ਸਾਰੇ ਲਖਮੀ ਆ ਪਰ ਚੱਕਰੀ ਬਹੁਤ ਆ ਜਿਨ੍ਹਾਂ ਨੂੰ ਹੁਣ ਖਸਲ ਲੱਗੇ ਆ ਘੱਟੋ 10 12 ਜਿਹੜੇ ਲਖਮੀ ਆ 10 ਘੋਣੇ ਆ ਜਿਹੜੇ ਹਸਲ ਲੱਗੇ ਆ ਆਪਣਾ ਕੀ ਨਾਮ ਮੇਰਾ ਪੀਐਸਆਈ ਜਤਿੰਦਰ ਸਿੰਘ ਮੇਰਾ ਨਾਮ ਆ ਮੈਂ ਪੀਏਪੀ ਉਹ ਜਤਿੰਦਰ ਚੌਥੇ ਰੈਕ ਦੀ ਸੀ ਦਾ ਓਕੇ ਅਸ ਕੀ ਬਤਾਗੇ